ਸਤਿ ਸ਼੍ਰੀ ਅਕਾਲ, ਮੈਂ ਰੀਨਾ ਚੌਧਰੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਬਲਾਕ ਬਲਾਚੌਰ 1 ਦੇ ਵਿੱਚ ਬਤੌਰ ਬਲਾਕ ਰਿਸੋਰਸ ਕੋਆਰਡੀਨੇਟਰ ਕੰਮ ਕਰ ਰਹੀ ਹਾਂ। ਆਪਣੇ ਸਤਿਕਾਰਯੋਗ ਸੀਐਮ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ 3 ਹਫ਼ਤੇ ਦੀ ਟ੍ਰੇਨਿੰਗ ਲਈ ਫਿਨਲੈਂਡ ਵਿਖੇ ਭੇਜਿਆ। ਉੱਥੇ ਜਾ ਕੇ ਜੋ ਮੈਂ ਮਹਿਸੂਸ ਕੀਤਾ ਕਿ ਬੱਚਿਆਂ ਦੇ ਨਾਲ ਇਮੋਸ਼ਨਲ ਇੰਟਰੈਕਸ਼ਨ ਦੇ ਵਿੱਚ ਕਿਵੇਂ ਕੰਮ ਕਰਨਾ ਹੈ, ਇਨੋਵੇਟਿਵ ਤੇ ਜੋਇਫੁਲ ਲਰਨਿੰਗ ਦੇ ਵਿੱਚ ਕਿਵੇਂ ਕੰਮ ਕਰਨਾ ਹੈ। ਉਸ ਦੌਰਾਨ ਇੱਕ ਸਾਨੂੰ ਪ੍ਰੋਜੈਕਟ ਵਰਕ ਵੀ ਦਿੱਤਾ ਗਿਆ। ਪ੍ਰੋਜੈਕਟ ਵਰਕ ਦੇ ਵਿੱਚ ਅਸੀਂ ਤਿੰਨ ਆਰਸ ਤੇ ਕੰਮ ਕੀਤਾ, ਜਿਹਦੇ ਵਿੱਚ ਰੀਸਾਈਕਲ, ਰੀਯੂਜ਼ ਤੇ ਰਿਡਿਊਸ ਦੇ ਉੱਪਰ ਕੰਮ ਕੀਤਾ ਗਿਆ। ਕਿ ਨਾ ਹੀ ਮੈਂ ਆਪਣੇ ਸਕੂਲ ਦੇ ਵਿੱਚ, ਸਕੂਲ ਦੇ ਨਾਲ ਨਾਲ ਬਾਕੀ ਸਕੂਲਾਂ ਦੇ ਵਿੱਚ ਵੀ ਇਸ ਪ੍ਰੋਜੈਕਟ ਨੂੰ ਤਹਿ ਦਿਲੀ ਨਾਲ ਲਾਗੂ ਕਰਨ ਦਾ ਪੂਰਾ ਪੂਰਾ ਉਪਰਾਲਾ ਕੀਤਾ ਤੇ ਇਸ ਦੌਰਾਨ ਬਾਕੀ ਅਧਿਆਪਕ ਸਾਥੀਆਂ ਨੇ ਵੀ ਮੇਰਾ ਪੂਰਾ ਪੂਰਾ ਸਹਿਯੋਗ ਕੀਤਾ। ਤਾਂ ਇਸ ਪ੍ਰੋਜੈਕਟ ਦੇ ਅਧੀਨ ਹੁਣ ਮੈਂ ਕੀ ਕਰਦੀ ਹਾਂ ਕਿ ਮੈਂ ਆਪਣੇ ਸਕੂਲਾਂ ਦੇ ਵਿੱਚ ਅਲੱਗ-ਅਲੱਗ ਬੱਚਿਆਂ ਦੇ ਨਾਲ ਜੋ ਸਮਾਂ ਬਤੀਤ ਕਰਦੀ ਹਾਂ, ਉਹਨਾਂ ਨਾਲ ਗੱਲਬਾਤ ਕਰਦੀ ਹਾਂ। ਬੱਚੇ ਬੜਾ ਹੀ ਦਿਲਚਸਪੀ ਦੇ ਨਾਲ ਮੇਰੀਆਂ ਗੱਲਾਂ ਸੁਣਦੇ ਨੇ, ਉਹਦੇ ਤੇ ਅਮਲ ਵੀ ਕਰਦੇ ਨੇ ਤੇ ਮੈਂ ਅਲੱਗ-ਅਲੱਗ ਉਹਨਾਂ ਨੂੰ ਗਤੀਵਿਧੀਆਂ ਵੀ ਕਰਵਾਉਂਦੀ ਰਹਿੰਦੀ ਹਾਂ। ਕੀ ਚੇਂਜ ਆਇਆ ਕਿ ਬੱਚੇ ਹੁਣ ਸਕੂਲ ਆਉਣਾ ਪਸੰਦ ਕਰਦੇ ਨੇ, ਉਹ ਖੁਸ਼ ਹੁੰਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਅੱਜ ਪਤਾ ਨਹੀਂ ਨਵਾਂ ਸਕੂਲ ਦੇ ਵਿੱਚ ਕੀ ਹੋਣ ਜਾ ਰਿਹਾ ਹੈ, ਕਿਹੜੀ ਨਵੀਂ ਗਤੀਵਿਧੀ ਹੋਣ ਜਾ ਰਹੀ ਹੈ। ਮੈਂ ਸੀਐਮ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਤੇ ਮੈਂ ਉਹਨਾਂ ਨੂੰ ਅੱਗੇ ਤੋਂ ਬੇਨਤੀ ਵੀ ਕਰਾਂਗੀ ਕਿ ਅੱਗੇ ਤੋਂ ਵੀ ਆਪਣੇ ਅਧਿਆਪਕਾਂ ਨੂੰ ਇਸ ਤਰ੍ਹਾਂ ਦੇ ਸੁਨਹਿਰੀ ਮੌਕੇ ਤੁਸੀਂ ਦਿੰਦੇ ਰਹੋ, ਤਾਂ ਕਿ ਜਿਹੜੇ ਸਾਡੇ ਅਧਿਆਪਕ ਨੇ ਇੱਕ ਅਲੱਗ ਦਾਇਰੇ ਤੋਂ ਨਿਕਲ ਕੇ ਇੱਕ ਦੂਸਰੇ ਦਾਇਰੇ ਦੇ ਵਿੱਚ ਜਾ ਕੇ ਕੁਝ ਨਵਾਂ ਸਿੱਖ ਸਕਣ ਤੇ ਉਸ ਚੀਜ਼ ਨੂੰ ਆਪਣੇ ਬੱਚਿਆਂ ਦੇ ਵਿੱਚ ਲਾਗੂ ਵੀ ਕਰ ਸਕਣ।